ਅੱਜ ਗੜ੍ਹਸ਼ੰਕਰ ਨਗਰ ਕੌਂਸਲ ਦੇ ਵੱਖ-ਵੱਖ ਵਾਰਡਾਂ ਤੇ ਕੌਂਸਲਰਾਂ ਦੀ ਅਹਿਮ ਮੀਟਿੰਗ ਨਗਰ ਕੌਂਸਲ ਪ੍ਰਧਾਨ ਤ੍ਰਿਪਦੱਤ ਐਰੀ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਡਿਪਟੀ ਕਮਿਸ਼ਨਰ ਜੈ ਕ੍ਰਿਸ਼ਨ ਰੌੜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਗੜ੍ਹਸ਼ੰਕਰ ਦੇ ਵੱਖ-ਵੱਖ ਵਾਰਡਾਂ ਦੇ ਵਿਕਾਸ ਲਈ ਮਤੇ ਪਾਸ ਕੀਤੇ ਗਏ। ਇਸ ਮੌਕੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੌੜੀ ਨੇ ਕਿਹਾ ਕਿ ਸੂਬੇ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆਪਣੇ ਕੀਤੇ ਦਾਅਵਿਆਂ ਅਨੁਸਾਰ ਕੰਮ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਕੌਂਸਲਰਾਂ ਵੱਲੋਂ ਆਪਣੇ ਆਪਣੇ ਵਾਰਡਾਂ ਵਿੱਚ ਕੰਮ ਕਰਾਉਣ ਲਈ ਪ੍ਰਪੋਜ਼ਲ ਦਿੱਤੀਆਂ ਹਨ, ਆਉਣ ਵਾਲੇ ਸਮੇਂ ਵਿੱਚ ਫੰਡ ਲਿਆ ਕੇ ਦਿੱਤਾ ਜਾਵੇਗਾ। ਫਾਇਰ ਬ੍ਰਿਗੇਡ ਦੀਆਂ ਖੜ੍ਹੀਆਂ ਗੱਡੀਆਂ ਬਾਰੇ ਉਹਨਾਂ ਨੇ ਕਿਹਾ ਕਿ ਅੱਜ ਮੀਟਿੰਗ ਵਿੱਚ ਇਹਨਾਂ ਦੇ ਮੁਲਾਜ਼ਮਾਂ ਦੀ ਭਰਤੀ ਬਾਰੇ ਗੱਲਬਾਤ ਹੋ ਗਈ ਹੈ ਅਤੇ ਜਲਦੀ ਹੀ ਇਹਨਾਂ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇਗੀ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿਪਦੱਤ ਐਰੀ, ਸੀਨੀਅਰ ਵਾਈਸ ਪ੍ਰਧਾਨ ਸੋਮਨਾਥ ਬੰਗੜ, ਕਮਲਾ ਦੇਵੀ ਜੂਨੀਅਰ ਵਾਈਸ ਪ੍ਰਧਾਨ ਤੋਂ ਇਲਾਵਾ ਸਮੂਹ ਕੌਂਸਲਰ ਹਾਜ਼ਰ ਸਨ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।
ਕੌਂਸਲ ਦੀ ਮੀਟਿੰਗ ਸਾਡੇ ਮਾਨਯੋਗ ਪ੍ਰਧਾਨ ਜੀ ਤ੍ਰਿੰਬਕ ਦੱਤ ਐਰੀ ਜੀ, ਇਹਨਾਂ ਦੀ ਪ੍ਰਧਾਨਗੀ ਦੇ ਹੇਠ ਜਿਹੜੀ ਮੀਟਿੰਗ ਹੋਈ ਹੈ ਔਰ ਸਮੂਹ ਮੈਂਬਰ ਸਾਹਿਬਾਨ ਨੇ ਜਿੱਥੇ ਆਪਣੇ ਆਪਣੇ ਵਾਰਡ ਦੀਆਂ ਦਿੱਕਤਾਂ ਰੱਖੀਆਂ, ਕਿਉਂਕਿ ਦੀਵਾਲੀ ਦਾ ਅੱਗੇ ਤਿਉਹਾਰ ਆ ਰਿਹਾ, ਲਾਈਟਾਂ ਦੀ ਦਿੱਕਤ ਸੀ ਕਾਫੀ ਵਾਰਡਾਂ ਦੇ ਵਿੱਚ ਔਰ ਅ, ਜਿਹੜੇ ਭੈਣ ਜੀ ਸਾਡੇ ਪ੍ਰਵੀਨ ਜੀ ਨੇ, ਇਹਨਾਂ ਦੇ ਵਾਰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਕਿੱਲਤ ਸੀਗੀ, ਜਾਂ ਭਾਵਨਾ ਕਿਰਪਾਲ ਜੀ, ਇਹਨਾਂ ਨੇ ਇੱਕ ਦੋ ਐਸਟੀਮੇਟ ਜਿਹੜੇ ਆ ਆਪਣੇ ਵਾਰਡ ਨੰਬਰ ਦੇ ਦਿੱਤੇ ਆ। ਔਰ ਇਹਦੇ ਨਾਲ ਨਾਲ ਸਾਡੇ ਭੈਣ ਜਸਵਿੰਦਰ ਕੌਰ ਜੀ, ਇਹਨਾਂ ਦੇ ਵਾਰਡ ਦੇ ਵਿੱਚ ਕਮਿਊਨਿਟੀ ਸੈਂਟਰ ਦੀ ਜਿਹੜੀ ਹੈ ਉਹ ਵੀ ਇਹਨਾਂ ਨੇ ਮਤਾ ਪਾਸ ਕਰਵਾਇਆ। ਔਰ ਵੱਖ-ਵੱਖ ਵਾਰਡ ਦੇ ਯਾਨੀ ਕਿ ਮੈਂਬਰ ਸਾਹਿਬਾਨ ਜਿੰਨੇ ਵੀ ਖੜੇ ਨੇ, ਇਹਨਾਂ ਨੇ ਆਮਦਨ ਜਿੱਦਾਂ ਵਧਾਣੀ ਹੈ ਔਰ ਨਗਰ ਕੌਂਸਲ ਦੇ ਵਿੱਚ ਜਿਹੜੀ ਕਰਪਸ਼ਨ ਹੈ ਉਹਨੂੰ ਕਿੱਦਾਂ ਠੱਲ ਪਾਈ ਜਾ ਸਕਦੀ ਹੈ, ਇਹਦੇ ਬਾਰੇ ਵਿਸਤਾਰ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ। ਔਰ ਸਮੂਹ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਦੇ ਨਾਲ ਅੱਜ ਇੱਥੇ ਮਤੇ ਪਾਸ ਕੀਤੇ। ਸਾਰੇ ਮੈਂ ਸਮਝਦਾ ਕਿ ਵਧਾਈ ਦੇ ਪਾਤਰ ਨੇ, ਕਿਉਂਕਿ ਗੜ੍ਹਸ਼ੰਕਰ ਹਲਕੇ ਦੇ ਵਿੱਚ ਅ, ਜੋ ਕਮਰਸ਼ੀਅਲ ਨਕਸ਼ੇ ਪਾਸ ਹੁੰਦੇ ਨੇ ਔਰ ਜਿਹੜੇ ਰਿਹਾਇਸ਼ੀ ਨਕਸ਼ੇ ਪਾਸ ਹੁੰਦੇ ਨੇ, ਉਹਦੇ ਲਈ ਬਹੁਤ ਵੱਡਾ ਤੋਹਫਾ ਜਿਹੜਾ ਅ, ਭਗਵੰਤ ਮਾਨ ਜੀ ਦੀ ਸਰਕਾਰ ਲੈ ਕੇ ਆਈ ਹੈ ਔਰ ਗੜ੍ਹਸ਼ੰਕਰ ਦੀ ਸਾਡੀ ਮਿਊਨਿਸਪਲ ਕਮੇਟੀ ਦੀ ਸਰਕਾਰ ਲੈ ਕੇ ਆਈ ਹੈ, ਉਹ ਵਧਾਈ ਦੇ ਪਾਤਰ ਨੇ। ਮੈਂ ਬੜੇ ਖੁਸ਼ੀ ਨਾਲ ਦੱਸ ਰਿਹਾ ਕਿ ਗੜ੍ਹਸ਼ੰਕਰ ਦੇ ਵਿੱਚ ਪਹਿਲਾਂ ਜੇਕਰ ਦਸ ਮਰਲੇ ਤੋਂ ਉੱਪਰ ਪਲਾਟ ਉਹਦਾ ਨਕਸ਼ਾ ਪਾਸ ਕਰਾਉਣਾ ਸੀ ਤਾਂ ਪ੍ਰਤੀ ਗੱਜ ਜਿਹੜੀ ਉਹਦੀ ਕੀਮਤ ਸੀ ਛੇ ਸੌ ਸੱਠ ਰੁਪਏ ਪ੍ਰਤੀ ਗੱਜ ਸੀ। ਇਹਨੂੰ ਘਟਾ ਕੇ ਸਿਰਫ ਅਠਾਨਵੇਂ ਰੁਪਏ ਗੱਜ ਜਿਹੜੀ ਉਹ ਕੀਤੀ ਗਈ ਹੈ। ਔਰ ਛੇ ਸੌ ਪੈਂਹਠ ਰੁਪਏ ਜਿਹੜੀ ਪਹਿਲਾਂ ਕਮਰਸ਼ੀਅਲ ਜਿਹੜਾ ਕੋਈ ਵੀ ਨਕਸ਼ਾ ਪਾਸ ਹੋਣਾ ਸੀ, ਉਹਦੀ ਕੀਮਤ ਘਟਾ ਕੇ ਜਿਹੜੀ ਹੈ ਉਹ ਦੋ ਸੌ ਬਾਨਵੇਂ ਰੁਪਏ ਕੀਤੀ ਗਈ ਹੈ। ਕਹਿਣ ਦਾ ਭਾਵ ਤੁਸੀਂ ਛੇ ਸੌ ਪੈਂਹਠ ਤੋਂ ਅੰਦਾਜ਼ਾ ਲਾ ਸਕਦੇ ਹੋ, ਸਿੱਧਾ ਅਠਾਨਵੇਂ। ਕਹਿਣ ਦੇ ਭਾਵ ਲੋਕ ਜਿਹੜੇ ਆ ਪਹਿਲਾਂ ਇਲੀਗਲ ਨਕਸ਼ੇ ਜਿਹੜੇ ਨਾ ਬਣਾਉਂਦੇ ਸੀਗੇ, ਇਮਾਰਤਾਂ ਬਣਾਉਂਦੇ ਸੀ, ਕਿਉਂਕਿ ਰੇਟ ਬਹੁਤ ਜ਼ਿਆਦਾ ਸੀ ਔਰ ਦਸ ਪਰਸੈਂਟ ਹਰ ਸਾਲ ਵਧਾਇਆ ਜਾਂਦਾ ਸੀ। ਅੱਜ ਉਹ ਸਾਰੇ ਕੈਂਸਲ ਕੀਤੇ ਗਏ ਆ ਔਰ ਨਵਾਂ ਰੇਟ ਜਿਹੜਾ ਫਿਕਸ ਕੀਤਾ ਗਿਆ ਸਿਰਫ ਅਠਾਨਵੇਂ ਰੁਪਏ ਪ੍ਰਤੀ ਗਜ ਔਰ ਜਿਹੜਾ ਕਮਰਸ਼ੀਅਲ ਹੈ ਉਹ ਦੋ ਸੌ ਬਾਨਵੇਂ ਰੁਪਏ ਪ੍ਰਤੀ ਗਜ। ਔਰ ਇਹਦੇ ਨਾਲ ਨਾਲ ਗੜ੍ਹਸ਼ੰਕਰ ਦੇ ਵਿੱਚ ਜਿੱਥੇ ਸਫਾਈ ਕਰਮਚਾਰੀ ਸੀਗੇ ਜਿਹੜੇ, ਉਹਨਾਂ ਦੀ ਘਾਟ ਸੀ, ਵੀਹ ਉਹ ਰੱਖ ਰਹੇ ਆ। ਜੇ ਤੁਸੀਂ ਪਿੱਛੇ ਦੇਖ ਰਹੇ ਹੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਇਹਨਾਂ ਲਈ ਡਰਾਈਵਰ ਅਤੇ ਨਾਲ ਜਿਹੜੇ ਆ ਜਿਹੜੇ ਆਪਣੇ ਫਾਇਰਮੈਨ, ਉਹਨਾਂ ਦੀ ਭਰਤੀ ਦਾ ਹੀ ਮਤਾ ਪਾਸ ਕੀਤਾ, ਉਹਦੇ ਬਾਰੇ ਵੀ ਚਰਚਾ ਹੋਈ ਹੈ। ਔਰ ਸ਼ਹਿਰ ਨੂੰ ਕਿਵੇਂ ਸੁਚੱਜਾ ਕਰਨਾ, ਸਾਫ਼ ਸੁਥਰਾ ਕਰਨਾ, ਮੈਂ ਸਮਝਦਾ ਸਾਡੇ ਸਾਰੇ ਜਿਹੜੀ ਟੀਮ ਹੈ ਇਹ ਵਧਾਈ ਦੇ ਪਾਤਰ ਹੈ। ਔਰ ਇਹ ਤੋਂ ਇਲਾਵਾ ਵੀ ਕਾਫੀ ਅਹਿਮ ਮਤੇ ਜਿਹੜੇ ਆ ਉਹ ਪਾਸ ਕੀਤੇ ਗਏ, ਜਿਹਦੇ ਨਾਲ ਗੜ੍ਹਸ਼ੰਕਰ ਸ਼ਹਿਰ ਨੂੰ ਜਿਹੜਾ ਅਸੀਂ ਸਾਫ਼ ਸੁਥਰਾ ਅਤੇ ਵਧੀਆ ਬਣਾਈਏ ਔਰ ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਉਹਨੂੰ ਉੱਚਾ ਕਰ ਸਕੀਏ।
ਜੀ। ਅੱਛਾ, ਅੱਜ ਤਾਂ ਇੱਕ ਅੱਜ ਜਿਹੜੀ ਮੀਟਿੰਗ ਆ, ਮੈਂ ਕਹਿੰਦਾ ਇੱਕ ਹਿਸਟੋਰੀਕਲ ਮੀਟਿੰਗ ਆ। ਅਸੀਂ ਅੱਜ ਬਹੁਤ ਹੀ ਕੌਂਸਲ ਨੇ ਦੀਵਾਲੀ ਵਾਲੇ ਦਿਨ ਸ਼ਹਿਰ ਵਾਸੀਆਂ ਨੂੰ ਇੱਕ ਤੋਹਫਾ ਦਿੱਤਾ ਆ। ਜਿੱਦਾਂ ਕਿ ਆਪਣੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੀ ਹਦਾਇਤ ਮੁਤਾਬਕ ਜਿਹੜੇ ਆਪਾਂ ਰੇਟ ਸੀਗੇ, ਜਿੱਦਾਂ ਰੌਲੀ ਸਾਹਿਬ ਨੇ ਤੁਹਾਨੂੰ ਦੱਸਿਆ, ਉਸ ਹਿਸਾਬ ਨਾਲ ਅਸੀਂ ਲਾਗੂ ਕਰ ਦਿੱਤੇ ਅੱਜ। ਤੇ ਦੂਸਰੇ ਨੰਬਰ ਅਠਾਨਵੇਂ ਦਾ ਮਤਾ ਸੀ, ਉਹ ਇਸ ਸੰਬੰਧ ਦੇ ਵਿੱਚ ਨਹੀਂ ਸੀ, ਉਹ ਸੀ ਐਲ ਯੂ ਬਾਰੇ ਸੀਗਾ ਤੇ ਉਹ ਅਠਾਰਾਂ ਦਾ ਮਤਾ ਸੀਗਾ। ਤੇ ਹੁਣ ਤਾਂ ਆਪਾਂ ਸਾਡਾ ਅੱਜ ਦਾ ਜਿਹੜਾ ਮਤਾ ਸੀਗਾ, ਉਹ ਸਿਰਫ ਇਹ ਸਾਰੇ ਪੰਜਾਬ ਦੇ ਯੂਨੀਫਾਰਮ ਰੇਟ ਹੈਗੇ ਆ, ਉਹ ਵੀ ਗੜ੍ਹਸ਼ੰਕਰ ਲਾਗੂ ਕਰਨੇ ਸੀ। ਔਰ ਜਿਹੜੀ ਦਸ ਪਰਸੈਂਟ ਹਰ ਸਾਲ ਵੱਧਦੇ ਸੀ, ਉਹ ਵੀ ਆਪਾਂ ਇਹਨਾਂ ਦੇ ਛੱਤਰ ਸਾਈਡ ਉਹ ਵੀ ਆਪਾਂ ਉਹਨੂੰ ਵੀ ਖਤਮ ਕਰ ਦਿੱਤਾ ਆ। ਹੋਰ ਜਿੱਦਾਂ ਕਿ ਆਪਣੇ ਸਾਡੇ ਇੱਥੇ ਚੌਕੀਦਾਰ ਰੱਖਣੇ ਸੀ, ਕਰੋੜਾਂ ਰੁਪਏ ਸਾਨੂੰ ਮਸ਼ੀਨਰੀ ਮਿਲੀ ਆ ਤੇ ਮਾਨ ਸਰਕਾਰ ਵੱਲੋਂ ਵੱਲੋਂ ਰੌੜੀ ਸਾਹਿਬ ਦੇ ਯਤਨਾਂ ਸਦਕਾ। ਤੇ ਇਹਨਾਂ ਦੀ ਰੱਖ ਰਖਾਅ ਵਾਸਤੇ ਜਿਹੜੇ ਅਸੀਂ ਰੱਖਣੇ ਹੈਗੇ ਆ ਆਪਣੇ ਫਾਇਰ ਫਾਈਟਰ ਤੇ ਡਰਾਈਵਰ, ਤੇ ਇੱਥੇ ਚੌਂਕੀਦਾਰਾਂ ਦੀ ਵੀ ਲੋੜ ਸੀਗੀ। ਤੇ ਇੱਦਾਂ ਦੇ ਸਾਰੇ ਮਤੇ ਵਿਚਾਰੇ ਗਏ, ਜੋ ਕਿ ਸਾਡੇ ਸ਼ਹਿਰ ਦੇ ਵਾਸਤੇ ਬਹੁਤ ਭਲਾਈ ਦੇ ਮਤੇ ਪਾਸ ਹੋਏ ਆ। ਤੇ ਇਸ ਆਪਣੇ ਜੇ ਖਰਚਾ ਵਧਾਇਆ ਤਾਂ ਅਸੀਂ ਅੱਜ ਆਪਣੇ ਕੌਂਸਲ ਦੀ ਜਿਹੜੀ ਇਨਕਮ ਆ, ਉਹ ਵੀ ਆਪਾਂ ਵਾਧਾ ਕੀਤਾ। ਜਿਵੇਂ ਕਿ ਆਪਾਂ ਕਹਿ ਸਕਦੇ ਆ ਵੀ ਜਿਹੜੇ ਅੱਗੇ ਸਾਨੂੰ ਆਪਾਂ ਜਿਹੜਾ ਗਾਰਬੇਜ ਲਿਫਟਿੰਗ ਦਾ ਠੇਕਾ ਸੀਗਾ, ਉਹ ਸਾਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਜ਼ਰੂਰ ਦੇਣਾ ਪੈਂਦਾ ਸੀ, ਤੇ ਉਹਦੇ ਵਿੱਚ ਵੀ ਉਹ ਖਤਮ ਹੋ ਗਿਆ। ਉਹ ਅਸੀਂ ਉਹ ਆਪ ਕੰਮ ਕਰ ਰਹੇ ਹਾਂ, ਉਹ ਸਾਡਾ ਮੇਰਾ ਖਿਆਲ ਹੈ ਕਿ ਨੱਬੇ ਕੁ ਹਜ਼ਾਰ 'ਚ ਕੰਮ ਹੋ ਜਾਂਦਾ। ਇੱਦਾਂ ਸਾਨੂੰ ਅਸੀਂ ਕਾਫੀ ਜਿਹੜੀ ਸੇਵਿੰਗ ਕੀਤੀ ਆ। ਤੇ ਇਹ ਸਿਰਫ ਰੌਲੀ ਸਾਹਿਬ ਦੀ ਪ੍ਰਧਾਨਗੀ ਹੇਠਾਂ ਜਾਂ ਕਹਿ ਲਓ ਇਹਨਾਂ ਦੀ ਛਤਰ ਛਾਇਆ ਹੇਠਾਂ, ਇਹਨਾਂ ਦੀ ਗਾਈਡੈਂਸ ਹੇਠਾਂ ਅਸੀਂ ਇਹ ਕਰਨ ਦੇ ਵਿੱਚ ਸੰਭਵ ਹੋਏ ਹਾਂ। ਔਰ ਮੈਂ ਕਹਿੰਦਾ ਵੀ ਮੈਂ ਆਸ ਕਰਦਾ ਹਾਂ ਰੌਲੀ ਸਾਹਿਬ ਤੋਂ ਵੀ ਆਉਣ ਵੇਲੇ ਵੀ ਸਾਨੂੰ ਇਹ ਸਹਿਯੋਗ ਦਿੰਦੇ ਰਹਿਣ, ਤਾਂ ਕਿ ਅਸੀਂ ਗੜ੍ਹਸ਼ੰਕਰ ਦੀ ਭਲਾਈ ਦੇ ਕੰਮ ਇੱਦਾਂ ਹੀ ਕਰ ਸਕੀਏ।
ਕੱਲ ਡਿਪਟੀ ਸਪੀਕਰ ਸਾਹਿਬ ਨਾਲ ਵੀ ਸਾਡੀ ਮੁਲਾਕਾਤ ਸੀਗੀ, ਉਸ ਦੇ ਵਿੱਚ ਵੀ ਅਸੀਂ ਪੁੱਛਿਆ ਸੀ ਕਿ ਅ, ਸਾਡੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਨਵਾਂਸ਼ਹਿਰ ਸਫਾਈ ਨੂੰ ਲੈ ਕੇ ਤੁਸੀਂ ਬਹੁਤ ਸਾਰੇ ਉਪਰਾਲੇ ਕੀਤੇ ਨੇ, ਜੇਸੀਬੀਆਂ ਵੀ ਅਵੇਲੇਬਲ ਕੀਤੀਆਂ ਨੇ, ਉਹਦੇ ਲਈ ਤੁਸੀਂ ਮੁਲਾਜ਼ਮ ਵੀ ਜਿਹੜੇ ਆ ਉਹ ਅਵੇਲੇਬਲ ਕੀਤੇ ਨੇ। ਪਰ ਅ, ਜਿਹੜਾ ਨਵਾਂ ਸ਼ਹਿਰ ਹੈ ਜੀ, ਉਹ ਪਹਿਲੇ ਨੰਬਰ ਤੇ ਆਇਆ ਤੇ ਆਪਣਾ ਤਾਂ ਬਹੁਤ ਥੱਲੇ ਲਿਸਟ 'ਚ ਆ ਗਿਆ, ਹਾਲਾਂਕਿ ਪਹਿਲਾਂ ਛੇਵੇਂ ਨੰਬਰ ਤੇ ਸੀ। ਇਹਦੇ ਪਿੱਛੇ ਕੀ ਕਮੀ ਸਮਝਦੇ?
ਇਹ ਕਦੋਂ ਆਇਆ ਜੀ ਉਹ?
ਮੈਂ ਲਿਸਟ ਦਿਖਾ ਦੂੰ ਤੁਹਾਨੂੰ।
ਸਾਨੂੰ ਦੱਸ ਤਾਂ ਦਿਓ ਕਿਹੜੇ ਥਾਂ 'ਚ ਆਇਆ। ਉਹ ਤਾਂ ਆਪ ਪਿਛਲੀ ਗੱਲ ਕਰਦੇ ਹੋਗੇ, ਪਰ ਐਤਕੀਂ ਨਹੀਂ ਉਹ ਆਇਆ।
ਸਰ ਜੀ, ਅੱਜ ਦੀਆਂ ਸੁਰਖੀਆਂ ਦੀ ਖਬਰਾਂ ਨੇ, ਮੈਂ ਤੁਹਾਨੂੰ ਅਖਬਾਰ ਵਿਖਾ ਸਕਦਾ।
ਈਓ ਸਾਹਿਬ, ਦੱਸੋ ਜੀ ਇਹਦੇ ਬਾਰੇ।